ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੀ ਸ਼੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਵਿਖੇ ਨਸ਼ੀਲੀਆਂ ਗੋਲੀਆਂ ਵੇਚਣ ਵਾਲੇ ਇੱਕ ਵਿਅਕਤੀ ਦੀ ਅਚਾਨਕ ਹਾਲਤ ਗੰਭੀਰ ਹੋ ਗਈ ਤੇ ਜਦੋਂ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਮਹਿੰਦਰਪਾਲ ਦੇ ਜੇਲ੍ਹ ਵਿੱਚੋਂ ਫੋਨ ਆਇਆ ਸੀ ਕਿ ਉਸ ਦੀ ਜੇਲ੍ਹ ਦੇ ਵਿੱਚ ਹਾਲਤ ਬਹੁਤ ਖਰਾਬ ਹੈ ਤੇ ਜੇਲ੍ਹ ਪ੍ਰਸ਼ਾਸਨ ਉਸ ਦਾ ਇਲਾਜ ਨਹੀਂ ਕਰਵਾ ਰਿਹਾ ਅਤੇ ਤੁਸੀਂ ਉਸ ਦਾ ਇਲਾਜ ਕਰਵਾ ਲਵੋ। ਅਤੇ ਸਵੇਰੇ ਜਦੋਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਫੋਨ ਆਇਆ ਕਿ ਮਹਿੰਦਰਪਾਲ ਦੀ ਜੇਲ੍ਹ ਵਿੱਚ ਹਾਲਤ ਵਿਗੜਨ ਕਾਰਨ ਮੌਤ ਹੋ ਗਈ ਹੈ, ਤਾਂ ਪੀੜਤ ਪਰਿਵਾਰ ਦੇ ਵੱਲੋਂ ਇਸ ਦੇ ਲਈ ਜ਼ਿੰਮੇਵਾਰ ਜੇਲ੍ਹ ਪ੍ਰਸ਼ਾਸਨ ਨੂੰ ਦੱਸਿਆ ਜਾ ਰਿਹਾ ਹੈ।
ਨਰਿੰਦਰਪਾਲ ਜੀ।
ਕੀ ਗੱਲਬਾਤ, ਕੀ ਤੁਹਾਡਾ ਲੱਗਦਾ ਜੀ?
ਇਹ ਮੇਰਾ ਛੋਟਾ ਭਰਾ ਜੀ।
ਕੀ ਕਿੱਥੋਂ ਨੇ?
ਇਹ ਗੋਲੀਆਂ ਕੇਸ 'ਚ ਖੜਿਆ ਜੀ, ਅਮਲੀ ਬੰਦਾ ਸੀ ਤੇ ਉੱਦਾਂ ਖੜ ਕੇ ਤੇ ਗੋਲੀਆਂ ਪਾਤੀਆਂ ਜੀ, 800 ਗੋਲੀ।
ਕਿੰਨਾ ਚਿਰ ਹੋ ਗਿਆ ਜੇਲ੍ਹ 'ਚ?
ਇਹਨਾਂ ਨੂੰ 4 ਸਾਲ ਹੋ ਗਏ ਜੀ।
ਅੱਜ ਕੀ ਹੋਇਆ?
ਅੱਜ ਜੀ ਜੇਲ੍ਹ ਤੋਂ ਫੋਨ ਆਇਆ ਸਾਨੂੰ ਵੀ ਤੁਹਾਡਾ ਬੰਦਾ ਆਪਣਾ ਬਹੁਤ ਬਿਮਾਰ ਆ ਤੇ ਜਾ ਕੇ ਪਤਾ ਲਓ, ਤੇ ਇਹਨਾਂ ਪੁਲਿਸ ਵਾਲਿਆਂ ਨੇ ਮੁੱਕਾ ਬੰਦਾ ਇੱਥੇ ਲੈ ਆਂਦਾ ਸਾਡਾ ਤੇ ਆਪਣਾ ਸੁਣਾਈ ਕੋਈ ਨਹੀਂ ਸਾਨੂੰ ਹੋਣ ਡਈ।
ਫਿਰ ਕਿੰਨੇ ਵਜੇ ਤੁਹਾਨੂੰ ਫੋਨ ਆਇਆ?
ਸਾਨੂੰ 8 ਵਜੇ ਫੋਨ ਆਇਆ ਜੀ ਮੁੰਡਿਆਂ ਦਾ, ਯਾਰ ਦੋਸਤਾਂ ਦਾ ਜੀ।
ਜੇਲ੍ਹ ਦੇ ਫੋਨ ਆਪਣੇ ਜਿਹੜਾ ਫੋਨ ਟੈਲੀਫੋਨ ਤੋਂ ਆਇਆ ਕਿ ਮੋਬਾਈਲ ਤੋਂ ਆਇਆ?
ਮੋਬਾਈਲ ਤੋਂ ਆਇਆ ਜੀ। ਹਾਂਜੀ ਹਾਂਜੀ।
ਤੇ ਤੁਸੀਂ ਕਦੋਂ ਕਦੇ ਆਏ ਇੱਥੇ?
ਇੱਥੇ ਅਸੀਂ ਆ ਗਏ ਜੀ 11 ਕੁ ਵਜੇ ਆ ਗਏ ਜੀ।
ਹੁਣ ਤੁਹਾਡੀ ਕੀ ਮੰਗ ਹੈ?
ਹੁਣ ਸਾਡੀ ਇਹ ਵੀ ਸਾਨੂੰ ਇਨਸਾਫ ਚਾਹੀਦਾ ਜੀ, ਇਹਦਾ ਇਲਾਜ ਕਿਉਂ ਨਹੀਂ ਕਰਾਇਆ ਇਹਨਾਂ ਨੇ?
ਤੇ ਦੋਸ਼ੀ ਜੇਲ੍ਹ ਵਾਲੇ ਹੋਏ ਫਿਰ?
ਹਾਂ, ਜੇਲ੍ਹ ਵਾਲੇ ਜੀ। ਹਾਂਜੀ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਆ।
ਕੀ ਗੱਲਬਾਤ ਹੋਈ ਹੈ?
ਇਹ ਜੀ 4 ਸਾਲ ਤੋਂ ਜੇਲ੍ਹ ਦੇ ਵਿੱਚ ਸੀਗਾ।
ਕੀ ਨਾਂ ਸੀ ਇਹਦਾ?
ਇਹਦਾ ਮਹਿੰਦਰਪਾਲ ਮੰਗੂ। ਇਹਨੂੰ ਗੋਲੀਆਂ ਭਿੱਖੀ ਵਿੰਡੋ ਚੁੱਕ ਕੇ ਘਰ ਮਕਾਨ ਬਣਨ ਡਿਆ, ਕਮੇਟੀ ਚੁੱਕੀ ਸੀ, ਇਹਨੂੰ ਲਿਜਾ ਕੇ ਵੀ ਤੂੰ ਨਸ਼ਾ ਵੇਚਦਾ, ਇਹਨਾਂ 800 ਗੋਲੀ ਪਾਈ ਆ। 4 ਸਾਲ ਤੋਂ ਚਲੋ ਜ਼ਮਾਨਤ ਕਰਾਈ, ਫਿਰ ਇਹਨੂੰ ਸੈਂਪਲ 'ਚ ਬਹਾ ਲਿਆ। 4 ਸਾਲ ਹੋ ਗਏ ਇਹਦੀ ਜ਼ਮਾਨਤ ਨਹੀਂ ਹੁੰਦੀ ਸੀ। ਇਹਨੇ ਸਾਨੂੰ ਫੋਨ ਕਰਦਾ ਸੀ ਕਿ ਮੈਂ ਬਿਮਾਰ ਆ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਉਥੋਂ ਅੰਦਰੋਂ ਹੀ ਟੀਕਾ ਲਵਾ ਕੇ ਤੇ ਮੈਨੂੰ ਫੇਰ ਅੰਦਰ ਦਾਖਲ ਕਰਾ ਦਿੰਦੇ ਆ। ਇਹ ਜੀ ਪਤਾ ਇਹ ਗੋਇੰਦਵਾਲ ਸਾਹਿਬ ਖੜਿਆ ਸੀ। ਉੱਥੋਂ ਫਿਰ ਇਹਨੇ ਆਂਦੇ ਜੀ ਮੈਨੂੰ ਕੱਲ ਫੋਨ ਕੀਤਾ ਜੇ ਕਿ ਮੇਰਾ ਮੰਦਾ ਹਾਲ ਆ, ਮੈਨੂੰ ਮਰੇ ਨੂੰ ਖੜੋਗੇ ਤੁਸੀਂ ਲੱਗਦਾ, ਇਹ ਤੁਸੀਂ ਇਨਕੁਆਇਰੀ ਨਹੀਂ ਕਰਦੇ। ਤਾਂ ਅਸੀਂ ਕਿਹਾ ਅਸੀਂ ਸੋਮਵਾਰ ਤੇ ਕੋ ਪਹੁੰਚਾਂਗੇ। ਉਹਦੇ ਬਾਅਦ ਇਹਨਾਂ ਨੇ ਅੱਜ ਰਾਤ ਮੁਲਾਜ਼ਮਾਂ ਨੇ ਨਹੀਂ ਸਾਨੂੰ ਫੋਨ ਕੀਤਾ, ਸਾਨੂੰ ਜੇਲ੍ਹ ਚੋਂ ਮੁੰਡਿਆਂ ਨੇ ਫੋਨ ਕੀਤਾ, ਤੁਹਾਡਾ ਬੰਦਾ ਜ਼ਿਆਦਾ ਸੀਰੀਅਸ ਆ, ਇਹ ਇਨਕੁਆਇਰੀ ਨਹੀਂ ਕਰਦੇ। ਉਹ ਰਾਤ ਅੱਜ ਸਾਨੂੰ ਤੜਕੇ ਇਹਨਾਂ ਦਾ ਫੋਨ ਆਇਆ ਕਿ ਤੁਹਾਡਾ ਬੰਦੇ ਦੀ ਡੈਥ ਹੋ ਗਈ ਆ, ਤੁਸੀਂ ਕਚਹਿਰੀ ਤੇ ਤਰਨਤਾਰਨ ਸਿਵਲ ਹਸਪਤਾਲ ਪਹੁੰਚੋ। ਅਸੀਂ ਇੱਥੇ ਆਏ ਆ ਜੀ, ਹੁਣ ਇਹ ਆਂਦੇ ਮੁਲਾਜ਼ਾ ਕਰਨਾ। ਦੇਖੋ ਬੰਦਾ 2 ਮਹੀਨਿਆਂ ਤੋਂ ਬਿਮਾਰ ਆ, ਇਲਾਜ ਤੇ ਕਰਾ ਸਕਦੇ ਸੀ ਨਾ, ਇਨਸਾਨੀਅਤ ਨਾਤੇ ਇਲਾਜ ਕਰਾਉਂਦੇ।
ਜੇਲ੍ਹ 'ਚ ਅੰਦਰ ਹਸਪੀਟਲ।
ਬਣਿਆ, ਸਭ ਕੁਝ ਬਣਿਆ, ਇਲਾਜ ਕਿਉਂ ਨਹੀਂ ਹੋਇਆ?
ਬਿਲਕੁਲ ਇਹਦਾ ਇਲਾਜ ਨਹੀਂ ਹੋਇਆ। ਸਾਡੇ ਕੋਲ ਰਿਕਾਰਡਿੰਗਾਂ ਇਸ ਚੀਜ਼ ਦੀਆਂ ਕਿ ਜਦੋਂ ਮੈਨੂੰ ਫੋਨ ਕਰਦਾ ਸੀ ਕਿ ਮੈਂ ਬਿਮਾਰ ਆ, ਮੇਰਾ ਮੰਦਾ ਹਾਲ, ਮੇਰਾ ਸਾਹ ਚੜ੍ਹਦਾ ਹੈ ਤੇ ਇੱਕ ਟੀਕਾ ਲਾ ਕੇ ਦੇ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਹੋਵੇ, ਜਿਹੜਾ ਇਹਨਾਂ ਸਾਡੇ ਭਰਾ ਨਾਲ ਧੱਕਾ ਕੀਤਾ ਹੈ, ਇਹਦਾ ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਮਰਨ ਵਾਲਾ ਨਹੀਂ ਜੇ ਇਲਾਜ ਕਰਾਉਂਦੇ। ਆਹ ਹਸਪੀਟਲ ਮਰ ਜਾਂਦਾ, ਸਾਨੂੰ ਕੋਈ ਦੁੱਖ ਨਾ ਹੁੰਦਾ, ਪਰ ਜੇ ਮਰੇ ਨੂੰ ਲਿਆ ਕੇ ਅੱਜ ਮੁਲਾਜ਼ਾ ਕਰਾਉਣ ਦੇ, ਦੱਸੋ ਕਿਹੜਾ ਇਨਸਾਫ ਆ? ਮੁਲਾਜ਼ਮਾਂ ਦੀ ਡਿਊਟੀ ਸੀ, ਇਹਨਾਂ ਦਾ ਹੱਕ ਬਣਦਾ ਸੀ ਕਿ ਉੱਥੇ ਅਸੀਂ ਵੇਖੀਏ ਭਈ ਇਹ ਬੰਦਾ ਕਿੱਦਾਂ ਬਿਮਾਰ ਆ।
ਮੇਰਾ ਨਾਮ ਜੀ ਹੌਲਦਾਰ ਗੁਰਮੀਤ ਸਿੰਘ ਤੇ ਮੈਂ ਗੋਇੰਦਵਾਲ ਸਾਹਿਬ ਤੋਂ ਇਹ ਆਪਣੇ ਮੁਲਜ਼ਮ ਨੂੰ ਲੈ ਕੇ ਤਰਨਤਾਰਨ ਹਸਪੀਟਲ ਆਇਆ ਸੀ ਤੇ ਰਸਤੇ ਦੇ ਵਿੱਚ ਇਹਦੀ ਪਹਿਲਾਂ ਜੇਲ੍ਹ ਤੇ ਤਬੀਅਤ ਡਾਊਨ ਹੋ ਗਈ ਤੇ ਮਾਨਯੋਗ ਡਾਕਟਰ ਸਾਹਿਬ ਨੇ ਇਹਨਾਂ ਦੀ ਗਾਰਦ ਲਾਤੀ ਤੇ ਗਾਰਦ ਲਾ ਕੇ ਅਸੀਂ ਆਪਣੇ ਸਿਵਲ ਹਸਪੀਟਲ ਤਰਨਤਾਰਨ ਲੈ ਕੇ ਆਏ ਹਾਂ ਤੇ ਰਸਤੇ ਦੇ ਵਿੱਚ ਇਹਦੀ ਡੈਥ ਹੋ ਗਈ। ਤੇ ਜਦੋਂ ਡਾਕਟਰ ਸਾਹਿਬ ਕੋਲ ਅਸੀਂ ਐਮਰਜੈਂਸੀ ਵਿੱਚ ਲੈ ਕੇ ਆਏ ਹਾਂ ਤੇ ਐਮਰਜੈਂਸੀ ਦੇ ਵਿੱਚ ਡਾਕਟਰ ਸਾਹਿਬ ਨੇ ਇਹਨੂੰ ਮ੍ਰਿਤਕ ਘੋਸ਼ਿਤ ਕਰਤਾ। ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਤੇ ਮੇਰੇ ਨਾਲ ਦੋ ਕਰਮਚਾਰੀ ਮੇਰੇ ਤੇ ਉਹਨਾਂ ਦੇ ਨਾਲ ਲੈ ਕੇ ਤੇ ਉਹਨਾਂ ਦਾ ਹੈਲਪਰ ਲੈ ਕੇ ਮੈਂ ਮੋਰਚਰੀ ਰੱਖਣ ਆਇਆ ਤੇ ਇੰਨੇ ਨੂੰ ਇਹਨਾਂ ਦੇ ਵਾਰਸ, ਇਹਨਾਂ ਦਾ ਬ੍ਰਦਰ, ਇਹਨੇ ਮਿਸਿਜ ਆ ਗਏ ਇੱਥੇ ਚਾਰ ਬੰਦੇ ਤੇ ਇਹਨਾਂ ਨੇ ਸਾਡੇ ਨਾਲ ਧੱਕੇਬਾਜ਼ੀ ਕਰੀ ਕਰੀ ਵੀ ਅਸੀਂ ਮੋਰਚਰੀ ਨਹੀਂ ਰੱਖਣ ਦੇਣਾ ਤੇ ਅਸੀਂ ਉਹਨਾਂ ਨੂੰ ਬੜੇ ਸ਼ਾਂਤੀਪੂਰਵਕ ਨਾਲ ਸਮਝਾਇਆ।
ਉਹ ਕਹਿ ਰਹੇ ਸਾਨੂੰ ਦੱਸਿਆ ਹੀ ਨਹੀਂ ਵੀ
ਇਹਦੇ ਬਾਰੇ ਸਾਨੂੰ ਕੁਛ ਨੌਲੇਜ ਨਹੀਂ ਹੈਗੀ ਜੀ। ਬੰਦਾ ਬਿਮਾਰ ਸੀ, ਮੈਂ ਤਾਂ ਨਾ ਇਹਨੂੰ ਵਿਚਾਰੇ ਨੂੰ ਜਾਣਦਾ, ਨਾ ਮੈਂ ਇਹਨੂੰ ਦੇਖਿਆ।
ਕਿਹੜੀ ਜੇਲ੍ਹ ਤੋਂ ਆਏ ਤੁਸੀਂ?
ਇਹੀ ਗੋਇੰਦਵਾਲ ਸਾਹਿਬ ਜੇਲ੍ਹ ਤੋਂ ਆਇਆ ਜੀ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।